ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਹੋਰ ਚੱਲੀ। ਜਾਂ ਸੰਮਤ ਪੰਦਰਾਂ ਸੌ ਤਰਵੰਜਾ ਹੋਇਆ ਤਾਂ ਨਾਨਕ ਨਿਕਲ ਖੜਾ ਹੋਇਆ। ਤਾਂ ਚੰਦੋ ਅਤੇ ਮੂਲਾ ਆਪਣੀ ਧੀ ਨੂੰ ਛੱਡ ਸਕੇ ਨਹੀਂ ਅਤੇ ਨਾਨਕੀ ਤੇ ਜੈਰਾਮ ਦੇ ਵੱਸ ਨਹੀਂ, ਅਤੇ ਇਹ ਸਲਾਹ ਹੋਈ, ਭਲਾ ਸ੍ਰੀ ਚੰਦ ਮੇਰੇ ਪਾਸ ਰਹੇ ਅਤੇ ਭਾਬੀ ਨੂੰ ਅਤੇ ਲਖਮੀ ਦਾਸ ਨੂੰ ਤੁਸੀਂ ਲੈ ਜਾਓ। ਚੰਦੋ ਰਾਣੀ ਜਿਉਂ ਗੁਰੂ ਨਾਨਕ ਜੀ ਨੂੰ ਡਿੱਠਾ ਤਿਉਂ ਕੜਕੀ, ਜਿਉਂ ਬਿਜਲੀ ਕੜਕਦੀ ਹੈ। ਆਖਣ ਲੱਗੀ, ਸੁਣ ਤੂੰ ਵੇ ਨਾਨਕ ਇਸ ਗੱਲ ਨੂੰ ਵਿਆਹ ਕਰਦਾ ਸੈ ਜੇ ਟੱਬਰ ਵਧਾ ਕੇ ਛੱਡ ਚੱਲਿਓ। ਤਾਂ ਨਾਨਕ ਜੀ ਨੇ ਮਾਰੂ ਰਾਗ ਵਿੱਚ ਸ਼ਬਦ ਬੋਲਿਆ। ਮਿਲ ਮਾਤ ਪਿਤਾ ਪਿੰਡ ਕਮਾਇਆ, ਤਿਨ ਕਰਤੈ ਲੇਖ ਲਿਖਾਇਆ। ਲਿਖ ਦਾਤ ਜੋਤ ਵਡਿਆਈ, ਮਿਲ ਮਾਇਆ ਸੁਰਤ ਗਵਾਈ। ਮੂਰਖ ਮਨ ਕਾਹੇ ਕਰਸੈ ਮਾਣਾ, ਉਠ ਚੱਲਣਾ ਖਸਮੈ ਭਾਣਾ। ਰਹਾਉ। ਤਜ ਸਾਧ ਸਹਿਜ ਸੁਖ ਹੋਈ, ਘਰ ਛੱਡਨੇ ਰਹੈ ਨਾ ਕੋਈ। ਕਿਛ ਖਾਜੈ ਕਿਛ ਤਰ ਜਾਈਐ, ਜੇ ਬਾਹੁੜ ਦੁਨੀਆ ਆਈਐ। ਸਜ ਕਾਇਆ ਪਟ ਹਡਾਏ, ਫੁਰਮਾਇਸ ਬਹੁਤ ਚਲਾਏ। ਕਰ ਸੇਜ ਸੁਖਾਲੀ ਸੋਵੈ, ਹੱਥੀ ਪੌਤੀ ਕਾਹੇ ਰੋਵੈ। ਕਰ ਘੁੰਮਣ ਵਾਣੀ ਭਾਈ, ਪਾਪ ਪੱਥਰ ਤਰਨ ਨਾ ਜਾਈ। ਪਉ ਬੇੜਾ ਜਿਉ ਚੜਾਊ, ਕਹੋ ਨਾਨਕ ਦੇਵੈ ਕਾਹੂ। ਫਿਰ ਕਿਤਨਿਆਂ ਕੁ ਦਿਨਾਂ ਕੋ ਤਲਵੰਡੀਓ ਮਰਦਾਨੇ ਨੂੰ ਕਾਲੂ ਨੇ ਖਬਰ ਲੈਣ ਨੂੰ ਭੇਜਿਆ, ਜੋ ਜਾ ਨਾਨਕ ਦੀ ਖਬਰ ਲੈ ਆਓ, ਮੈਂ ਉੱਡਦੀ ਜਿਹੀ ਗੱਲ ਸੁਣੀ ਹੈ, ਨਾਨਕ ਫਕੀਰ ਹੋਇਆ। ਤਾਂ ਮਰਦਾਨਾ ਸੁਲਤਾਨਪੁਰ ਆਇਆ। ਮਰਦਾਨਾ ਦੇਖੇ ਤਾਂ ਕਿਆ ਦੇਖੇ, ਨਾਨਕ ਤਪਾ ਹੋਏ ਬੈਠਾ ਹੈ। ਤਾਂ ਮਰਦਾਨਾ ਆਖਿਆ, ਨਾਨਕੀ ਪਾਸੋਂ ਖਬਰ ਲੀਤੀ, ਲੱਗਾ ਪੁੱਛਣ ਰਜਾ ਦੀ, ਜੀ ਇਹ ਕਿਆ ਹੋਆ, ਮਹਿਤੇ ਕਾਲੂ ਮੈਨੂੰ ਖਬਰ ਨੂੰ ਭੇਜਿਆ ਆਹਾ। ਤਾਂ ਨਾਨਕੀ ਕਿਹਾ, ਭਾਈ ਮਰਦਾਨਾ ਇਹੋ ਹੀ ਖਬਰ ਹੈ ਜੋ ਦੇਖਦਾ ਹੈ, ਅਤੇ ਹੋਰ ਕਾਈ ਖਬਰ ਲੈਣੀ ਹੈ ਤਾਂ ਭਾਈ ਨਾਨਕ ਜੀ ਪਾਸੋਂ ਜਾਏ ਲੈ, ਜੋ ਕਾਈ ਜਵਾਬ ਦੇਵੇਗਾ ਸੋ ਲੈ ਜਾਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।